ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਗੁਰੂ ਗੋਬਿੰਦ ਸਿੰਘ ਨੂੰ ਪੁੱਛਦੇ ਆ, ਪੁੱਤ ਜਿਹੜਾ ਤੈਨੂੰ ਕੰਗਣਾ ਬਣਾ ਕੇ ਦਿੱਤਾ ਉਹ ਕਿੱਥੇ ਗਵਾਇਆ ਵਾ? ਤੇ ਇਸ ਤਰ੍ਹਾਂ ਹੁਣ ਪੇਸ਼ ਕਰ ਰਹੇ ਆ। ਪੁੱਤ ਕਿੱਥੇ ਗਵਾਚ ਗਿਆ ਕੰਗਣਾ, ਪੁੱਛਦੀ ਆ ਮਾਤਾ ਗੁਜਰੀ। ਪੁੱਤ ਕਿੱਥੇ ਗਵਾਚ ਗਿਆ ਕੰਗਣਾ, ਪੁੱਛਦੀ ਆ ਮਾਤਾ ਗੁਜਰੀ। ਮਾਤਾ ਨਦੀ ਦੇ ਕਿਨਾਰੇ ਹੋਲਾ ਖੇਡਿਆ, ਉਥੇ ਡਿੱਗ ਪਿਆ ਕੰਗਣਾ। ਮਾਤਾ ਨਦੀ ਦੇ ਕਿਨਾਰੇ ਹੋਲਾ ਖੇਡਿਆ, ਉਥੇ ਡਿੱਗ ਪਿਆ ਕੰਗਣਾ। ਮਾਤਾ ਉਸ ਕੰਗਣੇ ਦਾ ਕੀ ਕਰਨਾ, ਕੰਗਣਾ ਗਵਾਚ ਗਿਆ। ਮਾਤਾ ਉਸ ਕੰਗਣੇ ਦਾ ਕੀ ਕਰਨਾ, ਕੰਗਣਾ ਗਵਾਚ ਗਿਆ। ਪੁੱਤ ਮਾਮੇ ਗੋਪਾਲ ਦੀ ਨਿਸ਼ਾਨੀ, ਕੰਗਣਾ ਜ਼ਰੂਰ ਚਾਹੀਦਾ। ਪੁੱਤ ਮਾਮੇ ਗੋਪਾਲ ਦੀ ਨਿਸ਼ਾਨੀ, ਕੰਗਣਾ ਜ਼ਰੂਰ ਚਾਹੀਦਾ। ਜਦੋਂ ਗੰਗਾ ਨੇ ਉਛਾਲਾ ਮਾਰਿਆ, ਕੰਗਣਾ ਦੇ ਢੇਰ ਲੱਗ ਗਏ। ਜਦੋਂ ਗੰਗਾ ਨੇ ਉਛਾਲਾ ਮਾਰਿਆ, ਕੰਗਣਾ ਦੇ ਢੇਰ ਲੱਗ ਗਏ। ਮਾਤਾ ਆਪਣਾ ਪਛਾਣ ਕੇ ਚੁੱਕ ਲੈ, ਜਿਹੜਾ ਤੇਰੇ ਗੋਬਿੰਦ ਦਾ। ਮਾਤਾ ਆਪਣਾ ਪਛਾਣ ਕੇ ਚੁੱਕ ਲੈ, ਜਿਹੜਾ ਤੇਰੇ ਗੋਬਿੰਦ ਦਾ। ਮਾਤਾ ਜਿਹੜੇ ਕੰਗਣੇ ਨੂੰ ਹੱਥ ਪਾਵੇ, ਉੱਤੇ ਨਾਂ ਗੋਬਿੰਦ ਦਾ। ਮਾਤਾ ਜਿਹੜੇ ਕੰਗਣੇ ਨੂੰ ਹੱਥ ਪਾਵੇ, ਉੱਤੇ ਨਾਂ ਗੋਬਿੰਦ ਦਾ। ਮੇਰੇ ਗੋਬਿੰਦ ਦੇ ਚੋਜ ਨਿਰਾਲੇ, ਮੈਂ ਨਾ ਪਛਾਣ ਸਕੀ। ਮੇਰੇ ਲਾਲ ਦੇ ਚੋਜ ਨਿਰਾਲੇ, ਮੈਂ ਨਾ ਪਛਾਣ ਸਕੀ।